ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ, ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ। ਜਪ ਆਦਿ ਸੱਚ, ਜੁਗਾਦਿ ਸੱਚ, ਹੈ ਭੀ ਸੱਚ, ਨਾਨਕ ਹੋਸੀ ਭੀ ਸੱਚ। ਗਿਆਨ ਧਿਆਨ ਕਿਛ ਕਰਮ ਨ ਜਾਣਾ, ਸਾਰ ਨ ਜਾਣਾ ਤੇਰੀ। ਸਭ ਤੇ ਵੱਡਾ ਸਤਿਗੁਰੂ ਨਾਨਕ, ਜਿਨ ਕਲ ਰਾਖੀ ਮੇਰੀ। ਡੰਡਉਤ ਬੰਦਨ ਅਨਕ ਬਾਰ, ਸਰਬ ਕਲਾ ਸਮਰੱਥ। ਡੋਲਨ ਤੇ ਰਾਖੋ ਪ੍ਰਭੂ, ਨਾਨਕ ਦੇ ਕਰ ਹੱਥ। ਫਿਰਤ ਫਿਰਤ ਪ੍ਰਭ ਆਇਆ, ਪਰਿਆ ਤਉ ਸਰਣਾਏ। ਨਾਨਕ ਕੀ ਪ੍ਰਭ ਬੇਨਤੀ, ਆਪਣੀ ਭਗਤੀ ਲਾਏ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ। ਸਾਧ ਸੰਗਤ, ਗੁਰ ਸੇਵਾ ਤੇ ਭਗਤ ਕਮਾਈ, ਤਬ ਇਹ ਮਾਨਸ ਦੇਹੀ ਪਾਈ। ਪਰਮਾਤਮਾ ਨੇ ਬਖਸ਼ਿਸ਼ ਕੀਤੀ ਤੇ ਜੀਵ ਨੂੰ ਮਨੁੱਖਾ ਦੇਹੀ ਮਿਲ ਗਈ ਆ। ਇਸ ਮਨੁੱਖਾ ਦੇਹੀ ਦੇ ਵਿੱਚ ਪਰਮਾਤਮਾ ਦੀ ਪ੍ਰਾਪਤੀ ਵਾਸਤੇ ਸਤਿਗੁਰੂ ਜੀ ਉਪਦੇਸ਼ ਕਰਦੇ ਆ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਜਿਹਬਾ ਗੁਣ ਗੋਬਿੰਦ ਭਜੋ, ਕਰਨ ਸੁਨੋ ਹਰਿ ਨਾਮ। ਕਹੋ ਨਾਨਕ ਸੁਨ ਰੇ ਮਨਾ, ਪਰੇ ਨ ਜਮ ਕੇ ਧਾਮ। ਸਾਧ ਸੰਗਤ, ਮਹਾਰਾਜ ਉਪਦੇਸ਼ ਦੇ ਵਿੱਚ ਜੀਭਾ ਬਾਰੇ ਦੱਸਦੇ ਆ ਕਿ ਜਿਹੜੀ ਜੀਭਾ ਹੁੰਦੀ ਆ, ਇਹ ਨਾਲੇ ਕਰਮ ਇੰਦਰਾ ਹੁੰਦਾ ਤੇ ਨਾਲੇ ਇਹ ਗਿਆਨ ਇੰਦਰਾ ਹੁੰਦਾ। ਜਦੋਂ ਇਹ ਰੋਟੀ ਖਾਂਦੀ ਆ ਤੇ ਉਦੋਂ ਇਹ ਕਰਮ ਇੰਦਰਾ ਹੁੰਦਾ, ਤੇ ਜਦੋਂ ਇਹ ਬੋਲ ਬੋਲਦੀ ਆ ਉਦੋਂ ਇਹ ਗਿਆਨ ਇੰਦਰਾ ਹੁੰਦਾ। ਇਹੋ ਹੀ ਮਹਾਰਾਜ ਸਤਿਗੁਰੂ ਸੱਚੇ ਪਾਤਸ਼ਾਹ ਜੀ ਉਪਦੇਸ਼ ਕਰਦੇ ਨੇ ਕਿ ਪਰਮਾਤਮਾ ਦੇ ਗੁਣ ਗਾਉਣਾ, ਸਾਧ ਸੰਗਤ, ਜਿਹੜਾ ਕੀਰਤਨ ਬਾਣੀ ਦਾ ਕਰਦਾ, ਉਹ ਕੀਰਤਨ ਭਗਤੀ ਜਿਹੜੀ ਆ ਉਹ ਨਹੀਂ ਹੁੰਦੀ, ਉਹ ਕੀਰਤਨ ਉਪਦੇਸ਼ ਹੁੰਦਾ। ਲੇਕਿਨ ਜਿਹੜਾ ਗੁਣ ਗਾਉਣਾ ਹੁੰਦਾ, ਉਹ ਪਰਮਾਤਮਾ ਦਾ ਪਿਆਰਾ ਇਕਾਂਤ ਵਿੱਚ ਨਿਸ਼ਕਾਮ ਹੋ ਕੇ, ਚਾਹੇ ਉਹਨੂੰ ਕੋਈ ਸ਼ਬਦ ਆਉਂਦਾ, ਚਾਹੇ ਉਹਨੂੰ ਰਾਗ ਆਉਂਦਾ ਕਿ ਨਹੀਂ ਆਉਂਦਾ, ਉਹ ਪ੍ਰੇਮ ਪ੍ਰਧਾਨ ਹੋ ਕੇ ਕੁਝ ਵੀ ਗੁਣ ਗਣਾਉਂਦਾ ਪਰਮਾਤਮਾ ਦੇ ਪ੍ਰੇਮ ਦੇ ਵਿੱਚ, ਪਰਮਾਤਮਾ ਦੇ ਵਿਛੋੜੇ ਦੇ ਵਿੱਚ, ਤੇ ਉਹ ਗੁਣ ਗਾਉਣਾ ਹੁੰਦਾ, ਉਹ ਕੀਰਤਨ ਭਗਤੀ ਹੁੰਦੀ ਆ। ਇਹੋ ਹੀ ਮਹਾਰਾਜ ਸਤਿਗੁਰੂ ਸੱਚੇ ਪਾਤਸ਼ਾਹ ਜੀ ਉਪਦੇਸ਼ ਕਰਦੇ ਆ ਕਿ ਭਾਈ ਜਿਸ ਤਰ੍ਹਾਂ ਕਰਮ ਕਾਂਡ, ਉਪਾਸ਼ਨਾ ਕਾਂਡ ਤੇ ਗਿਆਨ ਕਾਂਡ, ਇਹ ਤਿੰਨੇ ਜਦੋਂ ਮਿਲ ਜਾਂਦੇ ਆ ਉਦੋਂ ਤਰਬੈਣੀ ਹੋ ਜਾਂਦੀ ਹੈ। ਈੜਾ, ਪਿੰਗਲਾ ਤੇ ਸੁਸ਼ਮਨਾ, ਇਹ ਜਦੋਂ ਤਿੰਨੇ ਮਿਲ ਜਾਂਦੇ ਨੇ ਉਦੋਂ ਤਰਬੈਣੀ ਹੋ ਜਾਂਦੀ ਹੈ ਤੇ ਤਰਬੈਣੀ ਜਿਹੜੀ ਹੈਗੀ ਉਹ ਮਹਾਯੋਗ ਹੋ ਜਾਂਦਾ। ਮਹਾਰਾਜ ਸਤਿਗੁਰੂ ਸੱਚੇ ਪਾਤਸ਼ਾਹ ਜੀ ਕਹਿੰਦੇ ਨੇ ਕਿ ਇਹ ਜਿਹੜੀ ਜੀਭਾ ਪਰਮੇਸ਼ਰ ਨੇ ਤੈਨੂੰ ਦਿੱਤੀ ਆ, ਇਹ ਫਿੱਕਾ ਬੋਲਣ ਵਾਸਤੇ ਨਹੀਂ ਦਿੱਤੀ, ਇਹ ਫਿੱਕਾ ਖਾਣ ਵਾਸਤੇ ਨਹੀਂ ਦਿੱਤੀ। ਜਿਹੜੇ ਕੰਨ ਦਿੱਤੇ ਆ ਇਹ ਨਿੰਦਿਆ ਚੁਗਲੀ ਸੁਣਨ ਵਾਸਤੇ ਨਹੀਂ ਦਿੱਤੇ। ਇਹਨਾਂ ਦੇ ਕੋਲੋਂ ਸ਼ੁਭ ਕਰਵਾਉਣਾ, ਜੀਭਾ ਕੋਲੋਂ ਪਰਮਾਤਮਾ ਦਾ ਗੁਣ ਗਵਾਉਣਾ ਤੇ ਕੰਨਾਂ ਤੋਂ ਬਾਣੀ ਸੁਣਨੀ ਆ, ਮਹਾਰਾਜ ਦਾ ਉਪਦੇਸ਼ ਸੁਣਨਾ। ਮਹਾਰਾਜ ਸਤਿਗੁਰੂ ਸੱਚੇ ਪਾਤਸ਼ਾਹ ਜੀ ਕਿਰਪਾ ਕਰਦੇ ਆ ਕਿ ਭਾਈ ਇਹ ਜਿਹੜੀ ਜੀਭਾ ਹੁੰਦੀ ਆ, ਇਹੋ ਹੀ ਇੱਕ ਸਰੀਰ ਦਾ ਐਸਾ ਅੰਗ ਹੁੰਦਾ ਜਿਹਦੇ ਵਿੱਚ ਹੱਡੀ ਨਹੀਂ ਹੁੰਦੀ, ਇੰਨਾ ਨਰਮ ਹੁੰਦਾ। ਲੇਕਿਨ ਜਦੋਂ ਕਠੋਰ ਬੋਲ ਬੋਲਦਾ ਵਾ ਤੇ ਉਦੋਂ ਝਗੜਾ ਕਰਵਾ ਦਿੰਦਾ। ਜਿਹੜੇ ਦੰਦ ਕਠੋਰ ਹੁੰਦੇ ਨੇ ਪੱਥਰ ਵਰਗੇ, ਉਹ ਰੋਟੀ ਨੂੰ ਚੱਬਦੇ ਨੇ, ਕੋਈ ਵੀ ਪਦਾਰਥ ਨੂੰ ਚੱਬਦੇ ਨੇ, ਪਰ ਉਹਨਾਂ ਨੂੰ ਟੇਸਟ ਨਹੀਂ ਆਉਂਦਾ। ਲੇਕਿਨ ਜਿਹੜੀ ਇਹ ਜੀਭ ਆ, ਇਹਦੇ ਵਿੱਚ ਹੱਡੀ ਵੀ ਕੋਈ ਨਹੀਂ ਹੈਗੀ, ਕੰਮ ਵੀ ਕੋਈ ਨਹੀਂ ਕਰਦੀ, ਕੰਮ ਸਾਰਾ ਦੰਦ ਹੀ ਕਰਦੇ ਆ ਭੋਜਨ ਚਬਾਉਣ ਦਾ। ਲੇਕਿਨ ਦੰਦਾਂ ਨੂੰ ਰਸ ਨਹੀਂ ਮਿਲਦਾ, ਰਸ ਜੀਭਾ ਹੀ ਲੈਂਦੀ ਆ, ਕਿਉਂਕਿ ਦੰਦ ਕਠੋਰ ਹੁੰਦੇ ਆ ਤੇ ਜੀਭਾ ਨਰਮ ਹੁੰਦੀ ਆ। ਇਹੋ ਹੀ ਮਹਾਰਾਜ ਸਤਿਗੁਰੂ ਸੱਚੇ ਪਾਤਸ਼ਾਹ ਜੀ ਕਹਿੰਦੇ ਨੇ ਕਿ ਜਦੋਂ ਇਹ ਦੋ ਬੋਲ ਕ੍ਰੋਧ ਦੇ ਬੋਲਦੀ ਆ ਤੇ ਬੋਲ ਕੇ ਦੰਦਾਂ ਦੇ ਪਿੱਛੇ ਜਾ ਕੇ ਸੁਰੱਖਿਅਤ ਲੁਕ ਜਾਂਦੀ ਆ ਤੇ ਫਿਰ ਟੁੱਟਦੇ ਦੰਦ ਹੀ ਆ। ਮਹਾਰਾਜ ਸਤਿਗੁਰੂ ਸੱਚੇ ਪਾਤਸ਼ਾਹ ਜੀ ਉਪਦੇਸ਼ ਕਰਦੇ ਨੇ ਕਿ ਜੀਭਾ ਜਿਹੜੀ ਸੰਜਮ ਦੇ ਵਿੱਚ ਹੋ ਗਈ, ਉਹ ਪਰਮਾਤਮਾ ਦੇ ਬਹੁਤ ਨੇੜੇ ਪਹੁੰਚ ਜਾਂਦਾ। ਮਹਾਰਾਜ ਸਤਿਗੁਰੂ ਸੱਚੇ ਪਾਤਸ਼ਾਹ ਜੀ ਜੀਭਾ ਦੇ ਗੁਣਾਂ ਬਾਰੇ ਦੱਸਦੇ ਆ ਕਿ ਇੱਕ ਦੋ ਜੀਭੋ ਲੱਖ ਹੋਏ, ਲੱਖ ਹੋਵੇ ਲੱਖ ਬੀਸ, ਲੱਖ ਲੱਖ ਗੇੜਾ ਆਖੀਏ ਇੱਕ ਨਾਮ ਜਗਦੀਸ਼। ਗੁਰੂ ਨਾਨਕ ਦੇਵ ਸੱਚੇ ਪਾਤਸ਼ਾਹ ਜੀ ਇੱਕ ਜੀਭ ਤੋਂ ਸੰਤੁਸ਼ਟ ਨਹੀਂ, ਉਹ ਕਹਿੰਦੇ ਨੇ ਮੇਰੀਆਂ ਲੱਖਾਂ ਹੀ ਜੀਭਾਂ ਹੋ ਜਾਣ, ਮੈਂ ਲੱਖਾਂ ਜੀਭਾਂ ਨਾਲ ਹੀ ਪਰਮਾਤਮਾ ਜੀ ਤੁਹਾਡਾ ਨਾਮ ਜਪਾਂ, ਤੇ ਪਰ ਤੇਰੇ ਨਾਮ ਦਾ ਫੇਰ ਵੀ ਅੰਤ ਨਹੀਂ ਹੈਗਾ ਕੋਈ ਵੀ, ਪਰੇ ਤੋਂ ਪਰੇ ਆ, ਸੰਤੁਸ਼ਟੀ ਨਹੀਂ। ਪਰਮਾਤਮਾ ਦੇ ਪਿਆਰੇ ਨੂੰ ਜਦੀ ਨਾਮ ਜਪਣ ਦੇ ਵਿੱਚ, ਸੇਵਾ ਦੇ ਵਿੱਚ ਸੰਤੁਸ਼ਟੀ ਹੋ ਗਈ, ਉਹ ਫਿਰ ਭਗਤ ਨਹੀਂ ਹੁੰਦਾ। ਭਗਤ ਨੂੰ ਹਮੇਸ਼ਾ ਹੀ ਭੁੱਖ ਲੱਗੀ ਰਹਿੰਦੀ ਹੈ, ਚਾਹੇ ਕਿੰਨਾ ਨਾਮ ਜਪ ਲਵੇ, ਕਿੰਨੀ ਸੇਵਾ ਕਰ ਲਵੇ, ਕਿੰਨੇ ਗੁਣ ਗਾ ਲਵੇ ਪਰਮਾਤਮਾ ਦੇ, ਉਹਨੂੰ ਫੇਰ ਵੀ ਲੱਗਦਾ ਕਿ ਮੈਂ ਪੂਰਾ ਨਹੀਂ ਗਾਇਆ, ਰੱਜ ਨਹੀਂ ਆਉਂਦਾ ਉਹਨੂੰ। ਸਾਚੇ ਨਾਮ ਕੀ ਲਾਗੇ ਭੂਖ, ਉਤ ਭੂਖੇ ਖਾਏ ਚੱਲੇ ਦੁੱਖ। ਫਿਰ ਵੀ ਮਹਾਰਾਜ ਸਤਿਗੁਰੂ ਸੱਚੇ ਪਾਤਸ਼ਾਹ ਜੀ ਕਹਿੰਦੇ ਨੇ ਕਿ ਮੇਰੀਆਂ ਲੱਖਾਂ ਹੀ ਜੀਭਾਂ ਹੋ ਜਾਣ। ਹੁਣ ਜੀਭ ਤੇ ਇੱਕ ਹੀ ਆ, ਲੱਖਾਂ ਜੀਭਾਂ ਕਿਵੇਂ ਹੁੰਦੀਆਂ? ਸਾਧ ਸੰਗਤ, ਜਦੋਂ ਸੁਰਤੀ ਟਿਕਾ ਦੇ ਵਿੱਚ ਅੰਤਰ ਧਿਆਨ ਹੁੰਦੀ ਆ ਤੇ ਸ਼ਬਦ ਦਾ ਅਭਿਆਸ ਕਰਦਿਆਂ ਕਰਦਿਆਂ ਜਦੋਂ ਸੁਰਤੀ ਰੋਮਾਂ ਦੇ ਵਿੱਚ ਜਾਂਦੀ ਆ ਤੇ ਉੱਥੇ ਫਿਰ ਰੋਮਾਂ ਦੇ ਵਿੱਚ ਹੀ ਨਾਮ ਜਪਣ ਦੀ ਵਾਈਬ੍ਰੇਸ਼ਨ ਹੋਣੀ ਸ਼ੁਰੂ ਹੋ ਜਾਂਦੀ ਹੈ। ਉਹ ਹੀ ਜੀਭਾਂ ਹੁੰਦੀਆਂ ਲੱਖਾਂ ਕਰੋੜਾਂ, ਔਰ ਉਹਦੇ ਨਾਲ ਹੀ ਬਹੁਤ ਜ਼ਿਆਦਾ ਭਗਤੀ ਦੀ ਐਨਰਜੀ ਪ੍ਰਗਟ ਹੁੰਦੀ ਆ। ਤੋ ਮਹਾਰਾਜ ਸਤਿਗੁਰੂ ਸੱਚੇ ਪਾਤਸ਼ਾਹ ਜੀ ਕਹਿੰਦੇ ਨੇ ਕਿ ਕੋਟ ਕੋਟ ਮੇਰੀ ਆਰਜਾ, ਪਵਨ ਪਿਆਣੀਆਂ ਪਿਆਓ, ਚੰਦ ਸੂਰਜ ਦੋਇ ਗੁਫੇ ਨਾ ਦੇਖਾਂ, ਸੁਪਨੇ ਸੌਣ ਨ ਥਾਉ। ਗੁਰੂ ਬਾਬਾ ਨਾਨਕ ਜੀ ਕਹਿੰਦੇ ਕਿ ਮਹਾਰਾਜ ਮੈਂ ਭੋਰੇ 'ਚ ਬਹਿ ਜਾਂ, ਗੁਫਾ ਦੇ ਵਿੱਚ ਬੈਠ ਜਾਵਾਂ, ਕਰੋੜਾਂ ਸਾਲ ਮੇਰੀ ਉਮਰ ਹੋ ਜੇ, ਨਾ ਮੈਂ ਕੁਝ ਪਿਆਸ ਲੱਗੇ ਤੇ ਪਾਣੀ ਪੀਵਾਂ ਤੇ ਨਾ ਮੈਂ ਭੁੱਖ ਲੱਗੇ ਤੇ ਕੁਝ ਭੋਜਨ ਖਾਵਾਂ, ਨਾ ਮੈਂ ਰਾਤ ਨੂੰ ਚੰਦਰਮਾ ਦੇਖਾਂ, ਨਾ ਮੈਂ ਦਿਨੇ ਸੂਰਜ ਦੇਖਾਂ, ਇੰਨੀ ਤੇਰੀ ਭਗਤੀ ਕਰਾਂ ਪਰ ਤੇਰਾ ਫੇਰ ਵੀ ਅੰਤ ਨਹੀਂ ਪਾ ਸਕਦਾ। ਸਾਧ ਸੰਗਤ, ਵਾਹਿਗੁਰੂ ਪਰਮੇਸ਼ਰ ਪਰਮਾਤਮਾ ਜੀ ਦਾ ਪ੍ਰੇਮ ਸਭ ਤੋਂ ਅਨਮੋਲ ਆ, ਔਰ ਪ੍ਰੇਮ ਜਿਹੜਾ ਹੈਗਾ ਉਹ ਮੁਫਤ ਦੇ ਵਿੱਚ ਨਹੀਂ ਮਿਲਦਾ, ਪ੍ਰੇਮ ਨੂੰ ਪ੍ਰਾਪਤ ਕਰਨਾ ਪੈਂਦਾ। ਭੋਜਨ ਪਾਣੀ ਛਕ ਕੇ ਜਿਹੜਾ ਪਾਠ ਕਰਦਾ, ਜਿਹੜਾ ਸਿਮਰਨ ਕਰਦੇ ਆ, ਉਹ ਸਿਮਰਨ ਫਿਰ ਸਫਲ ਨਹੀਂ ਹੁੰਦਾ। ਜਦੋਂ ਵਾਹਿਗੁਰੂ ਪਰਮੇਸ਼ਰ ਪਰਮਾਤਮਾ ਜੀ ਦੀ ਬਖਸ਼ਿਸ਼ ਹੁੰਦੀ ਆ ਤੇ ਫਿਰ ਜਦੋਂ ਪਰਮਾਤਮਾ ਦਾ ਪਿਆਰਾ ਇੱਕ ਟਾਈਮ ਵਾਸਤੇ ਪਾਣੀ ਛੱਡ ਦਿੰਦਾ, ਰੋਟੀ ਛੱਡ ਦਿੰਦਾ, ਰਾਤ ਨੂੰ ਸੌਂਦਾ ਨੀਗਾ, ਉਹਨੂੰ ਯਾਦ ਕਰਦਾ ਵੀ ਨੀ ਰੈਣੜੀਏ ਚਮਕਣ ਤਾਰੇ, ਜਾਗੇ ਸੰਤ ਜਨਾ ਮਿਲ ਰਾਮ ਪਿਆਰੇ, ਉਦੋਂ ਫਿਰ ਪਰਮਾਤਮਾ ਦੀਆਂ ਆਂਦਰਾਂ ਵਿਲਕਦੀਆਂ ਤੇ ਉਦੋਂ ਫਿਰ ਉਹਨੂੰ ਪਰਮਾਤਮਾ ਪ੍ਰੇਮ ਦਾ ਪ੍ਰਸ਼ਾਦ ਦਿੰਦਾ। ਇਹੋ ਹੀ ਮਹਾਰਾਜ ਸਤਿਗੁਰੂ ਸੱਚੇ ਪਾਤਸ਼ਾਹ ਜੀ ਉਪਦੇਸ਼ ਕਰਦੇ ਆ ਕਿ ਭਾਈ ਸਤਿਗੁਰੂ ਸੱਚੇ ਪਾਤਸ਼ਾਹ ਜੀ ਕਹਿੰਦੇ ਨੇ ਕਿ ਹਮੇਸ਼ਾ ਹੀ ਉਹ ਇਸ ਮਨ ਨੂੰ ਪਰਮਾਤਮਾ ਦੇ ਗੁਣਾਂ ਦੇ ਪਾਸੇ ਹੀ ਲਾਈ ਰੱਖਣਾ ਚਾਹੀਦਾ ਤੇ ਇਹੋ ਹੀ ਸੱਚਾ ਹੱਲ ਆ, ਕਿਉਂਕਿ ਸੇਵਾ, ਸਿਮਰਨ, ਸਤਸੰਗ, ਜੋ ਵੀ ਧਰਮ ਕਰਮ ਦਾ ਕਰਮ ਕਮਾਉਂਦਾ, ਉਹ ਮੰਜ਼ਲ ਨਹੀਂ ਹੈਗੀ, ਉਹ ਰਸਤਾ ਹੀ ਆ।
ਕਈ ਵਾਰੀ ਪਾਠ ਕਰ ਲਿਆ ਮੈਂ ਪੂਰਾ ਹੋ ਗਿਆ, ਸਿਮਰਨ ਕਰ ਲਿਆ ਮੈਂ ਸੰਪੂਰਨ ਹੋ ਗਿਆ, ਨਹੀਂ, ਇਹ ਰਸਤਾ ਹੀ ਆ। ਸੰਪੂਰਨਤਾ ਉਦੋਂ ਹੁੰਦੀ ਹੈ ਜਦੋਂ ਪਰਮਾਤਮਾ ਦਾ ਸਾਖਸ਼ਾਤਕਾਰ ਹੋ ਜਾਂਦਾ, ਵਾਹਿਗੁਰੂ ਪਰਮਾਤਮਾ ਦਾ ਸਾਖਸ਼ਾਤਕਾਰ ਹੋ ਜਾਂਦਾ, ਉਦੋਂ ਸੰਪੂਰਨਤਾ ਮੰਨੀ ਜਾਂਦੀ ਹੈ। ਉਦੋਂ ਪਹਿਲੋਂ ਸੰਪੂਰਨਤਾ ਨਹੀਂ ਮੰਨੀ ਜਾਂਦੀ। ਉਦੋਂ ਪਹਿਲੋਂ ਇਹ ਕਿਰਿਆ ਕਰਨੀ ਪੈਂਦੀ ਹੈ, ਪਰ ਅੱਗੇ ਮੰਜ਼ਿਲ ਹੋ ਰਿਹਾ, ਉਹ ਪਰਮਾਤਮਾ ਦੀ ਪ੍ਰਾਪਤੀ ਹੈ। ਤੋ ਸਾਧ ਸੰਗਤ, ਜਿਹੜਾ ਅਧੂਰਾ ਗਿਆਨ ਹੁੰਦਾ ਇਹ ਬਰਬਾਦ ਕਰ ਦਿੰਦਾ। ਦੁਆਪਰ ਦੇ ਵਿੱਚ ਅਰਜਨ ਦੇ ਪੁੱਤਰ ਅਭਿਮਨਿਊ ਜਦੋਂ ਗਰਭ ਦੇ ਵਿੱਚ ਸੀ ਤੇ ਅਰਜਨ ਆਪਣੀ ਪਤਨੀ ਨੂੰ ਇਹ ਸਿੱਖਿਆ ਦੇ ਰਿਹਾ ਸੀਗਾ, ਸਿਖਾ ਰਿਹਾ ਸੀਗਾ ਕਿ ਚੱਕਰਵਿਊਹ ਦੇ ਵਿੱਚੋਂ ਕਿੱਦਾਂ ਨਿਕਲਣਾ, ਤੇ ਇਹ ਗਰਭ ਦੇ ਵਿੱਚ ਹੀ ਸੁਣਦਾ ਸੀਗਾ। ਪਰ ਗਰਭ ਦੇ ਵਿੱਚ ਪ੍ਰਵੇਸ਼ ਸੀਗਾ ਤੇ ਇਹ ਸੁਣ ਰਿਹਾ ਸੀਗਾ। ਇਹ ਤਾਂ ਇਹਨੂੰ ਸਿੱਖਿਆ ਆ ਗਈ ਕਿ ਚੱਕਰਵਿਊਹ ਦੇ ਵਿੱਚ ਜਾਣਾ ਕਿਵੇਂ ਆ, ਪਰ ਇਹ ਨਹੀਂ ਇਹ ਸਮਝ ਸਕਿਆ ਕਿ ਨਿਕਲਣਾ ਕਿਵੇਂ ਆ। ਔਰ ਜਨਮ ਲੈਣ ਤੋਂ ਬਾਅਦ ਜਦੋਂ ਜੰਗ ਦੇ ਮੈਦਾਨ ਦੇ ਵਿੱਚ ਗਿਆ ਵਾ ਤੇ ਜਦੋਂ ਦੁਸ਼ਮਣਾਂ ਨੇ ਇਹਨੂੰ ਘੇਰਾ ਪਾਇਆ ਤੇ ਫਿਰ ਇਹ ਘੇਰੇ ਦੇ ਵਿੱਚ ਚਲੇ ਗਿਆ। ਘੇਰੇ ਵਿੱਚ ਜਾ ਕੇ ਤੇ ਫਿਰ ਇਹਨੇ ਜੰਗ ਕੀਤੀ ਆ। ਜਦੋਂ ਉਹਨਾਂ ਨੇ ਘੇਰਾ ਮਜ਼ਬੂਤ ਕਰ ਲਿਆ ਤੇ ਫਿਰ ਇਹਨੂੰ ਨਿਕਲਣਾ ਨਹੀਂ ਆਇਆ, ਕਿਉਂਕਿ ਨਿਕਲਣ ਦੀ ਇਹਦੇ ਕੋਲ ਕਲਾ ਨਹੀਂ ਸੀ ਹੈਗੀ, ਗਿਆਨ ਨਹੀਂ ਸੀ ਹੈਗਾ। ਉੱਥੇ ਫਿਰ ਕੌਰਵਾਂ ਨੇ ਇਹਨੂੰ ਖਤਮ ਕਰ ਦਿੱਤਾ ਸੀਗਾ। ਤੋ ਮਹਾਰਾਜ ਸਤਿਗੁਰੂ ਸੱਚੇ ਪਾਤਸ਼ਾਹ ਜੀ ਉਪਦੇਸ਼ ਕਰਦੇ ਨੇ ਕਿ ਭਾਈ ਜਿਹੜਾ ਅਧੂਰਾ ਗਿਆਨ ਹੁੰਦਾ ਇਹ ਵੀ ਬਰਬਾਦ ਕਰ ਦਿੰਦਾ। ਪੂਰਨ ਗਿਆਨ ਜਿਹੜਾ ਹੈਗਾ ਉਹ ਵਾਹਿਗੁਰੂ ਬ੍ਰਹਮ ਗਿਆਨੀ ਪਰਮਾਤਮਾ ਦੇ ਪਿਆਰੇ ਦੇ ਕੋਲੋਂ ਮਿਲਦਾ। ਦਾ ਪਹਿਲੇ ਸਮਿਆਂ ਦੇ ਵਿੱਚ ਰਾਜਿਆਂ ਨੇ ਕਿਲ੍ਹੇ ਬਣਾਏ ਹੁੰਦੇ ਸੀਗੇ ਤੇ ਕਿਲ੍ਹਿਆਂ ਦੇ ਵਿੱਚੋਂ ਨਿਕਲਣਾ ਤੇ ਦੁਸ਼ਮਣ ਤੇ ਹਮਲਾ ਕਰਕੇ ਉਹਨਾਂ ਦਾ ਨੁਕਸਾਨ ਕਰਕੇ ਫੇਰ ਕਿਲ੍ਹੇ 'ਚ ਆ ਜਾਣਾ, ਸੁਰੱਖਿਅਤ ਰਹਿੰਦੇ ਸੀਗੇ। ਤੇ ਜਿਹੜੇ ਕਿਲ੍ਹੇ 'ਚੋਂ ਨਿਕਲ ਕੇ ਬਾਹਰ ਮੈਦਾਨ 'ਚ ਚਲੇ ਜਾਂਦੇ ਸੀਗੇ ਤੇ ਫਿਰ ਉਹਨਾਂ ਦਾ ਨੁਕਸਾਨ ਹੋ ਜਾਂਦਾ ਸੀਗਾ। ਇਹੋ ਹੀ ਮਹਾਰਾਜ ਸਤਿਗੁਰੂ ਸੱਚੇ ਪਾਤਸ਼ਾਹ ਜੀ ਉਪਦੇਸ਼ ਕਰਦੇ ਆ ਕਿ ਭਾਈ ਸਦਾ ਹੀ ਸੁਰੱਖਿਅਤ ਜੇਕਰ ਰਹਿਣਾ ਤੇ ਪੂਰਨ ਗਿਆਨ ਹੋਣਾ ਚਾਹੀਦਾ। ਇਹੋ ਹੀ ਸੁਰਤੀ ਆ। ਮਹਾਰਾਜ ਕਹਿੰਦੇ ਕਿ ਇਹ ਜਿਹੜੀ ਸੁਰਤੀ ਹੁੰਦੀ ਆ, ਇਹ ਜੀਵ ਆਤਮਾ ਜਿਹੜੀ ਹੁੰਦੀ ਆ ਸਰੀਰ ਦੇ ਵਿੱਚ ਸੱਤਾਧਾਰੀ ਹੁੰਦੀ ਆ, ਔਰ ਜੀਵ ਆਤਮਾ ਸੁਰਤੀ ਨੂੰ ਭੋਜਨ ਲੈਣ ਵਾਸਤੇ ਬਾਹਰ ਭੇਜਦੀ ਆ ਤੇ ਸੁਰਤੀ ਬਾਹਰ ਭੋਜਨ ਲੈ ਕੇ ਲਿਆਣ ਕੇ ਵਾਸ਼ਨਾ ਦਾ ਤੇ ਫਿਰ ਇਹ ਜੀਵ ਆਤਮਾ ਨੂੰ ਦਿੰਦੀ ਆ ਤੇ ਜੀਵ ਆਤਮਾ ਆਨੰਦਿਤ ਹੁੰਦੀ ਆ। ਤੇ ਜੇਕਰ ਸੁਰਤੀ ਮੁੜੇ ਹੀ ਨਾ ਤੇ ਸੁਰਤੀ ਫਿਰ ਖੰਡਿਤ ਹੋ ਜਾਂਦੀ ਹੈ। ਇਸ ਕਰਕੇ ਮਹਾਰਾਜ ਸਤਿਗੁਰੂ ਸੱਚੇ ਪਾਤਸ਼ਾਹ ਜੀ ਉਪਦੇਸ਼ ਕਰਦੇ ਆ ਕਿ ਭਾਈ ਜਿਹੜੀ ਸੁਰਤੀ ਹੁੰਦੀ ਆ, ਇਹਨੂੰ ਕਦੀ ਵੀ ਆਪਣੇ ਤੋਂ ਦੂਰ ਨਹੀਂ ਜਾਣ ਦੇਣਾ ਚਾਹੀਦਾ। ਸੁਰਤੀ ਨੂੰ ਆਪਣੇ ਕੋਲ ਹੀ ਰੱਖਣਾ ਚਾਹੀਦਾ, ਕਿਉਂਕਿ ਧਰਮ ਪਤਨੀ ਜਦੋਂ ਪਤੀ ਦੇ ਕੋਲ ਹੁੰਦੀ ਆ ਤੇ ਉਹ ਉਹਨੂੰ ਸੁੱਖ ਦਿੰਦੀ ਆ, ਤੇ ਜੇਕਰ ਉਹ ਚਲੀ ਜਾਵੇ ਤੇ ਫਿਰ ਬਰਬਾਦ ਹੋ ਜਾਂਦਾ। ਇਸੇ ਤਰ੍ਹਾਂ ਹੀ ਸੁਰਤੀ ਜਿਹੜੀ ਹੈਗੀ ਆ, ਇਹਦਾ ਹਰੇਕ ਚੀਜ਼ ਦਾ ਮੁੱਖ ਹੁੰਦਾ। ਜਿਵੇਂ ਮੁੱਖ ਹੈਗਾ ਕਿ ਪਾਣੀ ਦਾ ਮੁੱਖ ਸਮੁੰਦਰ ਆ, ਅਗਨੀ ਦਾ ਮੁੱਖ ਸੂਰਜ ਆ, ਤੇ ਜਿਹੜੀ ਸੁਰਤੀ ਆ ਇਹਦਾ ਮੁੱਖ ਹੈਗਾ ਮਤੀ, ਦਸਵਾਂ ਦਵਾਰ। ਤੇ ਜਿਸ ਤਰ੍ਹਾਂ ਪਾਣੀ ਸਮੁੰਦਰ ਦੇ ਵਿੱਚ ਜਾ ਕੇ ਸ਼ਾਂਤ ਹੁੰਦਾ, ਇਸੇ ਤਰ੍ਹਾਂ ਹੀ ਮਤੀ ਦਸਵੇਂ ਦਵਾਰ ਦੇ ਵਿੱਚ ਜਾ ਕੇ ਹੀ ਸ਼ਾਂਤ ਹੁੰਦੀ ਆ। ਇਹ ਉਹਦਾ ਘਰ ਆ। ਮਹਾਰਾਜ ਸਤਿਗੁਰੂ ਸੱਚੇ ਪਾਤਸ਼ਾਹ ਜੀ ਇਹੋ ਹੀ ਉਪਦੇਸ਼ ਕਰਦੇ ਆ ਕਿ ਭਾਈ ਮਤੀ ਜਿਹੜੀ ਹੈਗੀ ਆ, ਸੁਰਤੀ ਜਿਹੜੀ ਹੈਗੀ ਆ, ਇਹਨੂੰ ਆਪਣੇ ਕੋਲ ਰੱਖੋ, ਸੁਰਤੀ ਨੂੰ ਦੂਰ ਨਾ ਜਾਣ ਦਿਓ। ਇਸੇ ਕਰਕੇ ਹੀ ਆਮ ਕਹਿੰਦੇ ਨੇ ਕਿ ਪਾਠ ਕਰਦੇ ਆ ਤੇ ਮੇਰਾ ਚਿੱਤ ਨਹੀਂ ਲੱਗਦਾ, ਮੈਨੂੰ ਆਨੰਦ ਨਹੀਂ ਆਉਂਦਾ, ਪ੍ਰਸ਼ਾਦਾ ਛਕਦਿਆਂ ਮੈਨੂੰ ਆਨੰਦ ਨਹੀਂ ਆਉਂਦਾ। ਕਿਉਂਕਿ ਪ੍ਰਸ਼ਾਦਾ ਛਕਦਿਆਂ ਜਾਂ ਪਾਠ ਕਰਦਿਆਂ ਸਰੀਰ ਕਰਦਾ, ਤੇ ਜਿਹੜੀ ਸੁਰਤੀ ਹੁੰਦੀ ਆ ਉਹ ਦੂਰ ਹੁੰਦੀ ਆ, ਤੇ ਸੁਰਤੀ ਹੀ ਆਨੰਦ ਦਿੰਦੀ ਆ। ਕਿਉਂਕਿ ਸੁਰਤੀ ਜਦੀ ਮਤੀ ਦੇ ਵਿੱਚ ਹੋਵੇ, ਨੇੜੇ ਹੋਵੇ, ਤੇ ਫਿਰ ਉਹ ਇਕਾਗਰਤਾ ਆ ਜਾਂਦੀ ਹੈ। ਇਕਾਗਰਤਾ ਦੇ ਨਾਲ ਸੁੱਖ ਮਿਲਦਾ, ਆਨੰਦ ਮਿਲਦਾ। ਤੋ ਮਹਾਰਾਜ ਸਤਿਗੁਰੂ ਸੱਚੇ ਪਾਤਸ਼ਾਹ ਜੀ ਉਪਦੇਸ਼ ਕਰਦੇ ਆ ਕਿ ਜਿਵੇਂ ਭਾਈ ਹੱਥ ਨਾਲ ਮਾਲਾ ਫੇਰਦਾ ਤੇ ਜਿਹੜੀ ਸੁਰਤੀ ਆ ਉਹਦੇ ਵਿੱਚ ਕੰਮ ਸੋਚਦਾ ਕਿ ਮੇਰਾ ਆਹ ਵੀ ਕੰਮ ਕਰਨ ਵਾਲਾ, ਆਹ ਵੀ ਕੰਮ ਹੋਣ ਵਾਲਾ। ਤੋ ਮਹਾਰਾਜ ਕਹਿੰਦੇ ਕਿ ਭਾਈ ਇਹ ਉਲਟ ਆ, ਸਰੀਰ ਦੇ ਨਾਲ ਤੂੰ ਕੰਮਕਾਰ ਕਰਨ ਵਾਸਤੇ ਕਿਰਿਆ ਕਰਨੀ ਸੀਗੀ ਤੇ ਜਿਹੜੀ ਸੁਰਤੀ ਆ ਉਹਨੂੰ ਇਕਾਗਰ ਕਰਨਾ ਸੀਗਾ, ਸ਼ਾਂਤ ਕਰਨਾ ਸੀਗਾ, ਤਾਂ ਉਹ ਨਾਮ ਜਪਣ ਦੇ ਨਾਲ ਪਰਮਾਤਮਾ ਦੀ ਪ੍ਰਾਪਤੀ ਹੋਣੀ ਸੀਗੀ। ਤੋ ਇਹੋ ਹੀ ਸਤਿਗੁਰੂ ਸੱਚੇ ਪਾਤਸ਼ਾਹ ਜੀ ਕਹਿੰਦੇ ਨੇ ਕਿ ਜਦੋਂ ਬਾਹਰ ਪਰਾਇਆ ਤਨ ਪਰਾਇਆ ਧਨ ਸੁਰਤੀ ਦੇਖਦੀ ਆ ਤੇ ਉਹਦੇ ਚੱਕਰ ਦੇ ਵਿੱਚ ਫਸ ਜਾਂਦੀ ਆ। ਜੋ ਵੀ ਉਹਨੂੰ ਅੰਦਰ ਰਹਿਣਾ ਚੰਗਾ ਨਹੀਂ ਲੱਗਦਾ ਜਿਹੜਾ ਬਾਹਰ ਜਾਣੀ ਸ਼ੁਰੂ ਹੋ ਜਾਵੇ। ਇਹੋ ਜਿਹਾ ਕਿ ਜਿਵੇਂ ਬੱਚਾ ਅਵਾਰਾਗਰਦੀ ਕਰਨ ਵਾਲਾ ਜਦੋਂ ਬਾਹਰ ਮੰਡੀਰ ਦੇ ਨਾਲ ਫਿਰਨਾ ਸ਼ੁਰੂ ਹੋ ਜਾਵੇ ਤੇ ਫਿਰ ਉਹਨੂੰ ਘਰ ਚੰਗਾ ਨਹੀਂ ਲੱਗਦਾ। ਸਕੂਲੋਂ ਆਉਂਦਾ, ਬਸਤਾ ਰੱਖਦਾ, ਚੱਲ ਬਾਹਰ।
ਤੇ ਮਾਂ ਭਾਵੇਂ ਚੰਗੇ ਚੰਗੇ ਭੋਜਨ ਬਣਾ ਕੇ ਵੀ ਬੈਠੀ ਹੋਵੇ ਕਿ ਪੁੱਤ ਆਹ ਖਾ ਲਾ, ਉਹ ਆਖੂਗਾ ਮੈਂ ਨਹੀਂ ਖਾਣਾ ਤੇ ਮੈਂ ਚੱਲਿਆ ਬਾਹਰ। ਉਹ ਸਵਾਦਲੇ ਪਦਾਰਥ ਨਹੀਂ ਖਾਂਦਾ ਤੇ ਬਾਹਰ ਉਹਨੂੰ ਚੰਗਾ ਲੱਗਦਾ, ਕਿਉਂਕਿ ਬਾਹਰ ਅਵਾਰਾਗਰਦੀ ਕਰਨੀ ਹੈ, ਇਸ ਕਰਕੇ ਉਹ ਉਹਨੂੰ ਚੰਗਾ ਲੱਗਦਾ। ਇਹੋ ਹੀ ਸੁਰਤੀ ਆ। ਅੰਦਰ ਪਰਮੇਸ਼ਰ ਪਰਮਾਤਮਾ ਨੌ ਨਿਧ ਅੰਮ੍ਰਿਤ ਪ੍ਰਭ ਕਾ ਨਾਮ ਦੇਹੀ ਮੈਂ ਇਸ ਕਾ ਬਿਸਰਾਮ। ਨੌ ਨਿਧੀਆਂ ਅੰਮ੍ਰਿਤ ਰੂਪ ਆਨੰਦ ਪਰਮਾਤਮਾ ਜੀ ਦਾ ਪਿਆਰ ਇਸ ਦੇਹੀ ਦੇ ਵਿੱਚ ਆ। ਇਸ ਦੇਹੀ ਦੇ ਵਿੱਚ, ਸਰੀਰ ਦੇ ਵਿੱਚ ਸੁਰਤੀ ਨਹੀਂ ਰਹਿੰਦੀ ਤੇ ਸੁਰਤੀ ਬਾਹਰ ਅਵਾਰਾਗਰਦੀ ਕਰਨ ਵਾਸਤੇ ਦੌੜਦੀ ਰਹਿੰਦੀ ਆ। ਇਹ ਹੀ ਅਗਿਆਨ ਹੈ, ਇਹੋ ਹੀ ਅਧੂਰਾ ਗਿਆਨ ਆ। ਇਹਨੂੰ ਹੀ ਮਹਾਰਾਜ ਕਹਿੰਦੇ ਆ ਕਿ ਭਾਈ ਇਸੇ ਹੀ ਅਗਿਆਨ ਨੂੰ ਦੂਰ ਕਰ, ਕਿਉਂਕਿ ਸਭ ਕਿਛ ਘਰ ਮੈਂ ਬਾਹਰ ਨਾਹੀ, ਬਾਹਰ ਢੋਲੇ ਭਰਮ ਭੁਲਾਈ। ਤੋ ਮਹਾਰਾਜ ਸਤਿਗੁਰੂ ਸੱਚੇ ਪਾਤਸ਼ਾਹ ਜੀ ਕਹਿੰਦੇ ਨੇ ਕਿ ਸਰੀਰ ਦਾ ਸਭ ਤੋਂ ਜਿਹੜਾ ਉੱਚਾ ਅੰਗ ਆ ਉਹ ਹੈਗਾ ਮਸਤਕ, ਦਸਵਾਂ ਦਵਾਰ। ਭਰਵੱਟਿਆਂ ਤੋਂ ਥੱਲੇ ਥੱਲੇ ਜਿੰਨਾ ਵੀ ਸਰੀਰ ਆ ਉਹ ਸਾਰਾ ਭੋਗ ਬਿਲਾਸ ਵਾਲਾ ਵਾ। ਉਹਦੇ ਨਾਲ ਮਨੁੱਖ ਭੋਗ ਕਰਦਾ, ਖਾਣ ਦਾ, ਚਾਹੇ ਪੀਣ ਦਾ, ਚਾਹੇ ਸੁਣਨ ਦਾ। ਇਸੇ ਕਰਕੇ ਹੀ ਇਹ ਜਿੰਨੇ ਵੀ ਦੁਆਰੇ ਨੇ ਨੇਤਰਾਂ ਤੋਂ ਥੱਲੇ, ਭਰਵੱਟਿਆਂ ਤੋਂ ਥੱਲੇ, ਸਾਰੇ ਹੀ ਮਲ ਤਿਆਗਦੇ ਆ। ਇਹਨਾਂ ਚੋਂ ਮਲ ਨਿਕਲਦੀ ਆ, ਕਿਉਂਕਿ ਮੈਲ ਹੀ ਦੇਖਦਾ ਤੇ ਮੈਲ ਹੀ ਫਿਰ ਨਿਕਲਦੀ ਆ। ਤੇ ਜਿਹੜਾ ਭਰਵੱਟਿਆਂ ਤੋਂ ਉੱਤੇ ਦਾ ਹਿੱਸਾ ਵਾ ਉਹਨੂੰ ਕਹਿ ਦਿੰਦੇ ਨੇ ਦਸਵਾਂ ਦਵਾਰ, ਤੇ ਉਹਦੇ ਵਿੱਚੋਂ ਕੋਈ ਮੈਲ ਨਹੀਂ ਨਿਕਲਦੀ। ਉਹ ਤਾਂ ਉਹਦੇ ਵਿੱਚ ਪਰਮਾਤਮਾ ਦਾ ਪ੍ਰਵੇਸ਼ ਹੁੰਦਾ, ਪਰਮਾਤਮਾ ਦਾ ਉਹਦੇ ਵਿੱਚ ਤਖਤ ਬਣਦਾ, ਕਿਉਂਕਿ ਸਭ ਤੋਂ ਉੱਤੇ ਆ, ਪਵਿੱਤਰ ਆ। ਤੇ ਉਹਦੇ ਵਿੱਚ ਹੀ ਸੁਰਤੀ ਨੂੰ ਰੱਖਣਾ, ਇਹਦੇ ਨਾਲ ਹੀ ਮਨ ਦੇ ਵਿੱਚ ਸ਼ਾਂਤੀ ਆਉਂਦੀ ਹੈ। ਤੋ ਮਹਾਰਾਜ ਸਤਿਗੁਰੂ ਸੱਚੇ ਪਾਤਸ਼ਾਹ ਜੀ ਉਪਦੇਸ਼ ਕਰਦੇ ਆ ਕਿ ਭਾਈ ਸੁਰਤੀ ਨੂੰ ਅੰਤਰਮੁਖੀ ਲਿਆਉਣ ਦੀ ਕਲਾ ਹੋਣੀ ਚਾਹੀਦੀ ਹੈ, ਕਿਉਂਕਿ ਕਲਾ ਜਿਹੜੀ ਹੈਗੀ ਆ, ਜਿਵੇਂ ਨਾਮ ਜਪਣ ਦੀ ਕਲਾ ਵਾ, ਇਸੇ ਤਰ੍ਹਾਂ ਹੀ ਸੁਰਤੀ ਨੂੰ ਅੰਦਰ ਰੱਖਣ ਦੀ ਕਲਾ। ਜਿਵੇਂ ਕੱਛੂ ਕੁੰਮੇ ਨੂੰ ਜਦੋਂ ਕੋਈ ਖਤਰਾ ਆਉਂਦਾ ਤੇ ਉਹ ਆਪਣੇ ਅੰਗ ਜਿਹੜੇ ਹੈਗੇ ਉਹ ਸਮੇਟ ਲੈਂਦਾ, ਤੇ ਫਿਰ ਕੋਈ ਵੀ ਜਾਨਵਰ ਉਹਦੇ ਤੇ ਹਮਲਾ ਨਹੀਂ ਕਰਦਾ। ਇਸੇ ਹੀ ਤਰ੍ਹਾਂ ਜਦੋਂ ਚੌਗਿਰਦ ਹਮਾਰੇ RAM ਕਰ ਦੁੱਖ ਲਗੇ ਨਾ ਭਾਈ, ਜਦੋਂ ਜੀਵ ਆਪਣੇ ਗਿਆਨ ਇੰਦਰੇ ਤੇ ਆਪਣੇ ਕਰਮ ਇੰਦਰੇ ਜਿਹੜੇ ਆ ਉਹਨਾਂ ਨੂੰ ਸੰਕੋਚ ਲੈਂਦਾ, ਸੰਜਮ 'ਚ ਕਰ ਲੈਂਦਾ, ਤੇ ਉਦੋਂ ਫਿਰ ਇਹ ਸੁਰੱਖਿਅਤ ਹੋ ਜਾਂਦਾ। ਤੋ ਮਹਾਰਾਜ ਇਹੋ ਸਤਿਗੁਰੂ ਸੱਚੇ ਪਾਤਸ਼ਾਹ ਜੀ ਉਪਦੇਸ਼ ਕਰਦੇ ਆ ਕਿ ਭਾਈ ਇਹ ਸਾਰਾ ਅਭਿਆਸ ਦੇ ਨਾਲ ਹੁੰਦਾ, ਮੈਡੀਟੇਸ਼ਨ ਦੇ ਨਾਲ ਹੁੰਦਾ। ਸਾਧ ਸੰਗਤ, ਮੈਡੀਟੇਸ਼ਨ ਜਿਵੇਂ ਰੇਲ ਦਾ ਸਟੇਸ਼ਨ ਹੁੰਦਾ, ਪਹਿਲੇ ਸਮਿਆਂ ਦੇ ਵਿੱਚ ਕੋਲਿਆਂ ਵਾਲੀਆਂ ਰੇਲਾਂ ਚੱਲਦੀਆਂ ਹੁੰਦੀਆਂ ਸੀ ਤੇ ਉਹ ਜਦੋਂ ਸਟੇਸ਼ਨ ਤੇ ਆਉਣੀ ਤੇ ਉਹਦਾ ਫਿਰ ਕੋਲਾ ਸਵਾਹ ਜਿੰਨਾ ਜੋ ਕੁਛ ਵੀ ਕੱਢਣੀ, ਸਫਾਈ ਕਰਨੀ, ਉਹਦੇ 'ਚ ਫਿਰ ਨਵਾਂ ਕੋਲਾ ਪਾਣੀ ਪਾਉਣਾ ਤੇ ਫਿਰ ਟ੍ਰੇਨ ਅੱਗੇ ਜਾਣ ਵਾਸਤੇ ਤਿਆਰ ਹੋ ਜਾਂਦੀ ਸੀ। ਇਸੇ ਤਰ੍ਹਾਂ ਮੈਡੀਟੇਸ਼ਨ ਆ, ਜਿੱਥੇ ਮਨ ਦਾ ਸਟੇਸ਼ਨ ਆ, ਦਸਵਾਂ ਦਵਾਰ ਦੇ ਵਿੱਚ ਸੁਰਤੀ ਜਦੋਂ ਟਿਕਦੀ ਆ ਤੇ ਉਦੋਂ ਉਹਨੂੰ ਰੈਸਟ ਆਉਂਦਾ, ਉਦੋਂ ਉਹਨੂੰ ਇਕਾਗਰਤਾ ਆਉਂਦੀ ਆ, ਉਦੋਂ ਉਹਦੇ ਵਿੱਚ ਆਨੰਦ ਆਉਂਦਾ। ਤੋ ਇਹ ਮੈਡੀਟੇਸ਼ਨ ਦੇ ਨਾਲ ਜਦੋਂ ਸਾਵਧਾਨ ਹੋ ਕੇ ਸ਼ਬਦ ਦਾ ਅਭਿਆਸ ਕਰਦਾ ਦਸਵੇਂ ਦਵਾਰ ਦੇ ਵਿੱਚ, ਮਤੀ ਦੇ ਵਿੱਚ, ਮੱਥੇ ਦੇ ਵਿੱਚ, ਅੱਖਾਂ ਦੇ ਰਾਹੀਂ, ਮੱਤੇ ਦੇ ਰਾਹੀਂ ਸੁਰਤੀ ਜਿਹੜੀ ਹੈਗੀ ਉਹ ਦਸਵੇਂ ਦਵਾਰ ਜਾਂਦੀ। ਜਦੋਂ ਉੱਥੇ ਸਿਮਰਨ ਕਰਦਾ, ਅਭਿਆਸ ਕਰਦਾ ਤੇ ਫਿਰ ਇਕਾਗਰਤਾ ਦਾ ਉਹਨੂੰ ਆਨੰਦ ਆਉਂਦਾ। ਉੱਥੋਂ ਹੀ ਫਿਰ ਉਹਨੂੰ ਹੋਰ ਵੀ ਰਸ ਆਉਂਦਾ, ਪ੍ਰੇਮ ਆਉਂਦਾ ਤੇ ਹੋਰ ਵੀ ਉਹ ਪਰਮਾਤਮਾ ਦੇ ਪਾਸੇ ਆਪਣੀ ਸੁਰਤੀ ਨੂੰ ਲਾਉਂਦਾ। ਇਹੋ ਹੀ ਮਹਾਰਾਜ ਸਤਿਗੁਰੂ ਸੱਚੇ ਪਾਤਸ਼ਾਹ ਜੀ ਉਪਦੇਸ਼ ਕਰਦੇ ਆ ਕਿ ਜਿਸ ਤਰ੍ਹਾਂ ਅਭਿਮਨਿਊ ਦਾ ਅਧੂਰਾ ਗਿਆਨ ਜਿਹੜਾ ਸੀਗਾ ਉਹ ਦੁਖਦਾਈ ਬਣਿਆ, ਤਾਂ ਬ੍ਰਹਮ ਗਿਆਨੀ ਦੇ ਕੋਲੋਂ ਪੂਰਨ ਗਿਆਨ ਪ੍ਰਾਪਤ ਹੁੰਦਾ। ਤੋ ਸਤਿਗੁਰੂ ਸੱਚੇ ਪਾਤਸ਼ਾਹ ਜੀ ਉਪਦੇਸ਼ ਕਰਦੇ ਆ ਕਿ ਜਿਵੇਂ ਹਵਾਈ ਜਹਾਜ਼ ਹੁੰਦਾ, ਇਹ ਭਾਵੇਂ ਕਿੰਨਾ ਵੀ ਉਚਾਈ ਤੇ ਚਲੇ ਜਾਵੇ, ਪਰ ਇਹਦਾ ਜਿਹੜਾ ਸੰਪਰਕ ਆ ਉਹ ਥੱਲੇ ਏਅਰ ਟ੍ਰੈਫਿਕ ਦੇ ਨਾਲ ਰਹਿੰਦਾ, ਰਡਾਰ ਦੇ ਉੱਤੇ ਇਹ ਸੰਪਰਕ ਰਹਿੰਦਾ, ਤਾਂ ਹੀ ਜਹਾਜ਼ ਸੁਰੱਖਿਅਤ ਉਤਰ ਜਾਂਦਾ ਤੇ ਚੜ੍ਹ ਜਾਂਦਾ। ਤੇ ਜਦੀ ਖਰਾਬੀ ਆ ਜਾਵੇ ਤੇ ਜਹਾਜ਼ ਦਾ ਰਡਾਰ ਸਿਸਟਮ ਟੁੱਟ ਜਾਵੇ, ਏਅਰ ਕੰਟਰੋਲ ਤੋਂ ਟੁੱਟ ਜਾਵੇ, ਫਿਰ ਉਹ ਜਹਾਜ਼ ਬੇਕੰਟਰੋਲਾ ਹੋ ਜਾਂਦਾ, ਤਬਾਹ ਹੋ ਜਾਂਦਾ। ਇਸੇ ਤਰ੍ਹਾਂ ਹੀ ਇਹ ਜਿਹੜੀ ਸੁਰਤੀ ਆ ਇਹ ਸਰੀਰ ਦੇ ਵਿੱਚੋਂ ਨਿਕਲਦੀ ਆ, ਦੂਰ ਦੁਰਾਡੇ ਇਹ ਜਾਂਦੀ ਆ, ਪਰ ਗਿਆਨ ਦੇ ਰਡਾਰ ਦੇ ਨਾਲ ਇਹ ਜੁੜੀ ਰਹੇ ਤੇ ਫਿਰ ਦੁਬਾਰਾ ਫਿਰ ਮਤੀ ਦੇ ਵਿੱਚ ਆ ਜਾਂਦੀ ਆ, ਆਪਣੇ ਅਸਲੀ ਟਿਕਾਣੇ ਦੇ ਵਿੱਚ ਆ ਜਾਂਦੀ ਆ। ਤੇ ਜਦੀ ਗਿਆਨ ਦੀ ਸੁਰਤੀ ਨੂੰ ਟੁੱਟ ਗਿਆ, ਗਿਆਨ ਟੁੱਟ ਗਿਆ, ਰਡਾਰ ਟੁੱਟ ਗਿਆ, ਤਾਂ ਫਿਰ ਸੁਰਤੀ ਆਵਾਗਮਨ ਦੇ ਵਿੱਚ ਚਲੀ ਜਾਂਦੀ ਹੈ। ਇਹੋ ਹੀ ਮਹਾਰਾਜ ਸਤਿਗੁਰੂ ਸੱਚੇ ਪਾਤਸ਼ਾਹ ਜੀ ਉਪਦੇਸ਼ ਕਰਦੇ ਆ ਕਿ ਭਾਈ ਸੁਰਤੀ ਜਿਹੜੀ ਹੈਗੀ ਆ ਇਹਨੂੰ ਹਮੇਸ਼ਾ ਹੀ ਗਿਆਨ ਦੇ ਰਡਾਰ ਦੇ ਨਾਲ ਜੋੜੀ ਰੱਖਣਾ ਚਾਹੀਦਾ। ਕਹੋ ਨਾਨਕ ਸੁਨ ਰੇ ਮਨਾ, ਪਰੇ ਨ ਜਮ ਕੇ ਧਾਮ।
ਸਾਧ ਸੰਗਤ, ਮਹਾਰਾਜ ਗੁਰੂ ਸੱਚੇ ਪਾਤਸ਼ਾਹ ਜੀ ਕਹਿੰਦੇ ਨੇ ਕਿ ਮਨ ਨੂੰ ਸਮਝਾ ਕਿ ਭਾਈ ਰੋਜ਼-ਰੋਜ਼ ਦੇ ਜਿਹੜੇ ਜਮਾਂ ਦੇ ਦੁੱਖ ਕਲੇਸ਼ ਨੇ, ਉਹਨਾਂ ਤੋਂ ਕਿੱਦਾਂ ਤੂੰ ਬਚ ਸਕਦਾ। ਕਿਉਂਕਿ ਸਾਧ ਸੰਗਤ, ਜਿਹੜਾ ਜਮ ਹੁੰਦਾ, ਜਮ ਜਦੋਂ ਆਉਂਦਾ ਵਾ ਤੇ ਉਹ ਦੇਖਦਾ ਹੀ, ਸਰੀਰ ਨੂੰ ਦੇਖਦਿਆਂ ਹੀ ਉਹ ਸਾਹ ਖਿੱਚੇ ਜਾਂਦੇ ਆ, ਸਾਹ ਖਿੱਚੇ ਜਾਂਦੇ ਆ। ਤੇ ਜਮ ਦਾ ਮਤਲਬ ਇਹ ਹੁੰਦਾ ਕਿ ਜਿਹੜਾ ਜੰਮ ਕੇ ਖੜੋ ਗਿਆ, ਹਿਲਦਾ ਨਹੀਂ, ਤੇ ਉਹ ਜਦੋਂ ਉਹਨੂੰ ਜੀਵ ਦੇਖਦਾ ਵਾ ਤਾਂ ਉਦੋਂ ਹੀ ਉਹਦੇ ਪ੍ਰਾਣ ਖਿੱਚੇ ਜਾਂਦੇ ਆ। ਇਹੋ ਹੀ ਮਹਾਰਾਜ ਸਤਿਗੁਰੂ ਸੱਚੇ ਪਾਤਸ਼ਾਹ ਜੀ ਕਹਿੰਦੇ ਨੇ ਕਿ ਇਹ ਜਿਹੜੀ ਮਾਇਆ ਵਾ, ਇਹ ਵੀ ਸੰਸਾਰ ਦੇ ਵਿੱਚ ਜਦੋਂ ਜੀਵ ਇਹਨੂੰ ਦੇਖਦਾ, ਪਰਾਇਆ ਤਨ ਦੇਖਦਾ, ਪਰਾਇਆ ਧਨ ਦੇਖਦਾ, ਤੋਂ ਉਦੋਂ ਫਿਰ ਜੀਵ ਦੀ ਜਿਹੜੀ ਤਾਕਤ ਆ, ਸ਼ਕਤੀ ਆ, ਉਹਦਾ ਖਰਾਸ ਹੁੰਦਾ, ਤਬਾਹ ਹੁੰਦਾ। ਜਿੰਨਾ ਜ਼ਿਆਦਾ ਦੇਖੂਗਾ ਸੰਸਾਰ ਨੂੰ, ਉਨੀ ਹੀ ਜ਼ਿਆਦੀ ਇਹਦੀ ਤਾਕਤ ਖਤਮ ਹੋਏਗੀ, ਇਹਦੀ ਊਰਜਾ ਖਤਮ ਹੋਏਗੀ। ਤੋ ਇਹੋ ਹੀ ਮਹਾਰਾਜ ਸਤਿਗੁਰੂ ਸੱਚੇ ਪਾਤਸ਼ਾਹ ਜੀ ਉਪਦੇਸ਼ ਕਰਦੇ ਆ ਕਿ ਭਾਈ ਇਹ ਤਾਕਤ ਤਾਂ ਹੀ ਵੱਧ ਸਕਦੀ ਆ ਜੇਕਰ ਤੈਨੂੰ ਸਮਝ ਆ ਜਾਵੇ। ਜੇ ਸਮਝ ਆ ਜਾਵੇ ਕਿ ਇਹ ਸੰਸਾਰ ਸੁਪਨਾ ਵਾ, ਸਾਰਾ ਕੁਝ ਤੇ ਦੇਹੀ ਦੇ ਵਿੱਚ ਹੀ ਆ, ਜੋ ਬ੍ਰਹਮੰਡੇ ਸੋਈ ਪਿੰਡੇ, ਜੋ ਖੋਜੇ ਸੋ ਪਾਵੇ, ਸਾਰਾ ਬ੍ਰਹਿਮੰਡ ਇਸ ਦੇਹੀ ਦੇ ਵਿੱਚ ਹੀ ਆ, ਮੈਂ ਬਾਹਰ ਕਿੱਥੇ ਦੇਖਣਾ ਵਾ। ਅੰਤਰ ਹੀ ਇਕਾਗਰ ਹੋ ਜਾਵੇ, ਅੰਤਰ ਹੀ ਉਹਨੂੰ ਆਨੰਦ ਆ ਜਾਣਾ ਤੇ ਬਾਹਰ ਉਹਨੂੰ ਦੇਖਣ ਦੀ ਲੋੜ ਹੀ ਨਹੀਂ ਪੈਣੀ। ਮਿੱਠਤ ਨੀਵੀਂ ਨਾਨਕਾ ਗੁਣ ਚੰਗਿਆਈਆਂ ਤਤ। ਨੇਤਰਾਂ ਨੂੰ ਨੀਵੀਂ ਪਾ ਕੇ ਰੱਖਣਾ ਔਰ ਮੁਖ ਤੋਂ ਮਿੱਠੇ ਬੋਲ ਬੋਲਣੇ। ਗੁਰੂ ਨਾਨਕ ਦੇਵ ਸੱਚੇ ਪਾਤਸ਼ਾਹ ਜੀ ਕਹਿੰਦੇ ਨੇ ਕਿ ਇਹ ਸਾਰਿਆਂ ਤੱਤਾਂ ਦਾ ਸਾਰ ਤੱਤ ਆ। ਇਹੋ ਹੀ ਮਹਾਰਾਜ ਸਤਿਗੁਰੂ ਸੱਚੇ ਪਾਤਸ਼ਾਹ ਜੀ ਕਹਿੰਦੇ ਨੇ ਕਿ ਜੰਮਣਾ ਮਰਨਾ ਆਵਾਗਮਨ। ਸਾਧ ਸੰਗਤ, ਇਹ ਜਿਹੜਾ ਜੰਮਣਾ ਮਰਨਾ ਹੁੰਦਾ, ਇਹ ਆਵਾਗਮਨ ਇਸੇ ਨੂੰ ਹੀ ਕਹਿ ਦਿੰਦੇ ਨੇ ਕਿ ਜਦੋਂ ਨੈਗੇਟਿਵਿਟੀ ਹੁੰਦੀ ਆ ਉਦੋਂ ਗਮਨ ਹੁੰਦਾ, ਤੇ ਜਦੋਂ ਪੋਜ਼ਿਟਿਵਿਟੀ ਹੁੰਦੀ ਆ ਉਦੋਂ ਆਵਾ ਹੁੰਦਾ। ਆਵਾ ਦਾ ਮਤਲਬ ਹੁੰਦਾ ਆਉਣਾ, ਗਮਨ ਦਾ ਮਤਲਬ ਹੁੰਦਾ ਜਾਣਾ। ਤੋ ਸਰੀਰ ਤਾਂ ਇੱਕੋ ਵਾਰੀ ਜਨਮ ਲੈਂਦਾ ਤੇ ਇੱਕੋ ਵਾਰੀ ਹੀ ਮਰਦਾ, ਪਰ ਆਵਾਗਮਨ ਜਿਹੜਾ ਹੈਗਾ ਉਹ ਹਰ ਵੇਲੇ ਰੋਜ਼ ਹੀ ਜੀਵ ਕਰਦਾ। ਕਬੂ ਹੋਏ ਬਹਿ ਬੜ ਰਾਜਾ, ਕਬੂ ਭਿਖਾਰੀ ਨੀਚ ਕਾ ਸਾਜਾ। ਕੋ ਮਹਾਰਾਜ ਕਹਿੰਦੇ ਸਤਿਗੁਰੂ ਸੱਚੇ ਪਾਤਸ਼ਾਹ ਜੀ, ਕਦੀ ਇਹ ਸੋਚਦਾ ਕਿ ਮੈਂ ਰਾਜਾ ਹੋ ਗਿਆ, ਕਦੀ ਕਹਿੰਦਾ ਉਸੇ ਵੇਲੇ ਕਹਿੰਦਾ ਨਹੀਂ ਮੈਂ ਭਿਖਾਰੀ ਹਾਂ, ਕਦੀ ਕਹਿੰਦਾ ਮੈਂ ਬੜਾ ਦੁਖੀ ਹਾਂ, ਕਦੀ ਕਹਿੰਦਾ ਮੈਂ ਬੜਾ ਸੁਖੀ ਹਾਂ।
ਜਦੋਂ ਕਹਿੰਦਾ ਮੈਂ ਬੜਾ ਸੁਖੀ ਹਾਂ, ਉਦੋਂ ਆਵਾ ਆ ਗਿਆ ਸ੍ਰਿਸ਼ਟੀ ਦੇ ਵਿੱਚ। ਜਦੋਂ ਕਹਿੰਦਾ ਮੈਂ ਬੜਾ ਦੁਖੀ ਹਾਂ, ਉਦੋਂ ਗਮਨ, ਉਦੋਂ ਚਲੇ ਗਿਆ, ਉਦੋਂ ਇਹਦੇ ਵਾਸਤੇ ਸੰਸਾਰ ਖਤਮ ਹੋ ਗਿਆ। ਤੋ ਮਹਾਰਾਜ ਸਤਿਗੁਰੂ ਸੱਚੇ ਪਾਤਸ਼ਾਹ ਜੀ ਕਹਿੰਦੇ ਨੇ ਕਿ ਜੇਕਰ ਤੂੰ ਇਹ ਸੰਸਾਰ ਨੂੰ ਮਿਥਿਆ ਸਮਝ ਲਵੇਂ ਤੇ ਫਿਰ ਸਦਾ ਵਾਸਤੇ ਹੀ ਤੈਨੂੰ ਆਨੰਦ ਆ ਜਾਏਗਾ ਕਿ ਜਿਸ ਮਰਨੇ ਤੇ ਜਗ ਡਰੇ ਮੇਰੇ ਮਨ ਆਨੰਦ, ਮਰਨੇ ਤੇ ਹੀ ਪਾਈਏ ਪੂਰਨ ਪਰਮਾਨੰਦ। ਮਹਾਰਾਜ ਸਤਿਗੁਰੂ ਸੱਚੇ ਪਾਤਸ਼ਾਹ ਜੀ ਕਹਿੰਦੇ ਨੇ ਕਿ ਜਿਹੜਾ ਸੰਸਾਰ ਮਰਨ ਤੋਂ ਡਰਦਾ ਵਾ, ਤੇ ਮਹਾਰਾਜ ਕਹਿੰਦੇ ਨੇ ਕਿ ਭਾਈ ਜਦੋਂ ਤੂੰ ਜੀਵਨ ਨੂੰ ਔਰ ਮ੍ਰਿਤਿੂ ਨੂੰ ਇੱਕੋ ਹੀ ਸਮਝ ਲਏਗਾ ਤੇ ਫਿਰ ਵੱਖਰਾ ਹੀ ਆਨੰਦ ਆਉਂਦਾ, ਕਿਉਂਕਿ ਕਈ ਪ੍ਰਕਾਰ ਦੇ ਜਿਹੜੇ ਦੁੱਖ ਨੇ ਉਹ ਦੂਰ ਹੋ ਜਾਂਦੇ ਆ। ਜੀਣ ਵਾਸਤੇ ਹੀ ਮਨੁੱਖ ਸਾਰੇ ਕਲੇਸ਼ ਕਰਦਾ, ਤੇ ਜਦੋਂ ਮਨ ਦੇ ਵਿੱਚ ਧਾਰ ਲਿਆ ਕਿ ਇਹ ਸੰਸਾਰ ਹੈ ਹੀ ਮਿਥਿਆ, ਤੋ ਇਸ ਕਰਕੇ ਫਿਰ ਉਹ ਜਿਹੜਾ ਮ੍ਰਿਤਿੂ ਦਾ ਭੈ ਹੁੰਦਾ ਉਹ ਵੀ ਦੂਰ ਹੋ ਜਾਂਦਾ ਤੇ ਫਿਰ ਇਹਨੂੰ ਸਦੀਵੀ ਸੁੱਖ ਪ੍ਰਾਪਤ ਹੋ ਜਾਂਦਾ। ਗਿਆਨ ਦੇ ਵਿੱਚ ਸੰਸਾਰ ਨਿਵਰਤ ਹੋ ਜਾਣ ਕਰਕੇ ਜੀਵ ਨੂੰ ਜਮਾਂ ਦਾ ਜਿਹੜਾ ਨਰਕ ਆ ਉਹ ਨਹੀਂ ਮਿਲਦਾ, ਪਰਮਾਤਮਾ ਦਾ ਜਿਹੜਾ ਸੱਚਖੰਡ ਧਾਮ ਆ ਉਹ ਪ੍ਰਾਪਤ ਹੁੰਦਾ। ਇਹੋ ਹੀ ਮਹਾਰਾਜ ਸਤਿਗੁਰੂ ਸੱਚੇ ਪਾਤਸ਼ਾਹ ਜੀ ਉਪਦੇਸ਼ ਕਰਦੇ ਆ ਕਿ ਭਾਈ ਇਹ ਜਿਹੜਾ ਸਰੀਰ ਆ ਇਹ ਉਲਟੀ ਕਿਰਿਆ ਕਰਦਾ। ਸਰੀਰ ਨੇ ਕਿਰਿਆ ਕਰਮ ਕਰਨਾ ਹੁੰਦਾ, ਤੁਰਨਾ ਫਿਰਨਾ, ਸੇਵਾ ਕਰਨੀ ਆ, ਤੇ ਉਹ ਬੈਠਾ ਨਾਮ ਜਪਦਾ, ਮਾਲਾ ਫੇਰਦਾ, ਤੇ ਜਿਸ ਸੁਰਤੀ ਨੇ ਬਹਿ ਕੇ ਸਾਵਧਾਨ ਹੋ ਕੇ ਨਾਮ ਜਪਣਾ ਵਾ ਉਹ ਕੰਮ ਧੰਦੇ ਕਰਦੀ ਫਿਰਦੀ ਆ ਉਲਟ। ਤੋ ਇਹੋ ਹੀ ਮਹਾਰਾਜ ਕਹਿੰਦੇ ਕਿ ਅਧੂਰਾ ਗਿਆਨ ਹੁੰਦਾ ਵਾ। ਇਹ ਅਧੂਰਾ ਗਿਆਨ ਜਿਹੜਾ ਹੁੰਦਾ ਵਾ ਇਹ ਦੁਖਦਾਈ ਹੁੰਦਾ ਵਾ। ਤੋ ਸਾਧ ਸੰਗਤ, ਇੱਕ ਵਾਰੀ ਇੱਕ ਗੁਰੂ ਜੀ ਦਾ ਚੇਲਾ ਛੋਟੀ ਉਮਰ ਦਾ, ਉਹ ਕਹਿਣ ਲੱਗਾ, ਗੁਰੂ ਜੀ ਮੈਂ ਤੁਹਾਡੇ ਤੋਂ ਅੱਗੇ ਨਿਕਲ ਗਿਆ। ਗੁਰੂ ਜੀ ਕਹਿੰਦੇ ਅੱਛਾ। ਫਿਰ ਗੁਰੂ ਜੀ ਨੇ ਗੌਲੀ ਨਾਲ ਗੱਲ, ਫਿਰ ਉਹ ਕਹਿਣ ਲੱਗਾ, ਗੁਰੂ ਜੀ ਮੈਂ ਤੁਹਾਡੇ ਤੋਂ ਅੱਗੇ ਨਿਕਲ ਗਿਆ। ਗੁਰੂ ਜੀ ਕਹਿੰਦੇ ਅੱਛਾ। ਫਿਰ ਗੁਰੂ ਜੀ ਨੇ ਸੋਚਿਆ ਵੀ ਇੱਕ ਵਾਰੀ ਇਹਦੀ ਪ੍ਰੀਖਿਆ ਲੈਣੀ ਚਾਹੀਦੀ ਆ। ਗੁਰੂ ਜੀ ਨੇ ਦੋ ਤਲਵਾਰਾਂ ਰੱਖ ਦਿੱਤੀਆਂ, ਆਖਿਆ ਭਾਈ ਬੱਚਾ ਇੱਕ ਤਲਵਾਰ ਚੱਕ ਲਾ। ਉਹਨੇ ਕੀ ਕੀਤਾ ਕਿ ਵੱਡੀ ਤਲਵਾਰ ਚੱਕੀ, ਕਹਿੰਦਾ ਗੁਰੂ ਜੀ ਚੱਕ ਲਈ ਆ। ਗੁਰੂ ਜੀ ਕਹਿੰਦੇ ਹੁਣ ਇਹਨੂੰ ਮਿਆਨ ਦੇ ਵਿੱਚੋਂ ਬਾਹਰ ਕੱਢ।
ਜਦੋਂ ਉਹਨੇ ਤਲਵਾਰ ਮਿਆਨ ਦੇ ਵਿੱਚੋਂ ਬਾਹਰ ਕੱਢੀ ਤੇ ਉਹ ਤਲਵਾਰ ਸੀਗੀ ਵੱਡੀ ਤੇ ਉਹਦੀ ਬਾਂਹ ਸੀ ਛੋਟੀ, ਉਹ ਤਲਵਾਰ ਨਿਕਲੇ ਨਾ ਬਾਹਰ ਨੂੰ। ਕਹਿੰਦੇ ਗੁਰੂ ਜੀ ਕਹਿੰਦੇ ਕੱਢ ਬਾਹਰ। ਉਹਨੇ ਜਦੋਂ ਤਲਵਾਰ ਬਾਹਰ ਕੱਢੀ ਤੇ ਤਲਵਾਰ ਵੱਡੀ ਸੀਗੀ ਤੇ ਬਾਂਹ ਉਹਦੀ ਛੋਟੀ ਸੀਗੀ, ਤਲਵਾਰ ਬਾਹਰ ਹੀ ਨਾ ਨਿਕਲੀ। ਫਿਰ ਦੇਖੇ ਤਾਂ ਠਾਂ ਗੁਰੂ ਜੀ ਦੇ ਚਰਨੀਂ ਢਹਿ ਪਿਆ। ਮਹਾਰਾਜ ਸਤਿਗੁਰੂ ਸੱਚੇ ਪਾਤਸ਼ਾਹ ਜੀ, ਗੁਰੂ ਜੀ ਕਹਿਣ ਲੱਗੇ ਕਿ ਬੇਟਾ, ਕੇਵਲ ਗ੍ਰੰਥ ਪੜ੍ਹਨ ਦੇ ਨਾਲ ਪੂਰਾ ਨਹੀਂ ਹੋਇਆ ਜਾਂਦਾ। ਸੇਵਾ, ਸਿਮਰਨ, ਸਤਸੰਗ, ਦਾਨ ਪੁੰਨ, ਭਲਾ ਪਰਉਪਕਾਰ ਕਰਦਿਆਂ ਪਰਮੇਸ਼ਰ ਪਰਮਾਤਮਾ ਦੀ ਪ੍ਰਾਪਤੀ ਹੋ ਜਾਵੇ ਤਾਂ ਹੀ ਸੰਪੂਰਨਤਾ ਆਉਂਦੀ ਆ। ਤੋ ਮਹਾਰਾਜ ਸਤਿਗੁਰੂ ਸੱਚੇ ਪਾਤਸ਼ਾਹ ਜੀ ਨੇ ਉਪਦੇਸ਼ ਦਿੱਤਾ ਕਿ ਭਾਈ ਇਸ ਸਰੀਰ ਨੂੰ ਵਾਹਿਗੁਰੂ ਪਰਮਾਤਮਾ ਜੀ ਦੇ ਚਰਨੀਂ ਲਾਓ, ਸੇਵਾ ਸਿਮਰਨ ਕਰੋ, ਭਲਾ ਪਰਉਪਕਾਰ ਕਰੋ, ਆਪਣੇ ਜੀਵਨ ਨੂੰ ਸਫਲਾ ਕਰੋ। ਲੋਕ ਸੁਖੀਏ ਪਰਲੋਕ ਸੁਹੇਲੇ, ਨਾਨਕ ਹਰ ਪ੍ਰਭ ਆਪੇ ਮੇਲੇ। ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ।